ਪਾਣੀ ਜਿਹੜਾ ਆ ਉਹ ਇਹਨਾਂ ਦੇ ਖੜਾ ਆ, ਹਜੇ ਕੋਈ ਚਾਂਸ ਨਹੀਂ ਹੈਗਾ ਕਿ ਕਣਕ ਬੀਜ ਸਕਣਗੇ। ਨਾ ਤਾਂ ਇਹ ਕਿਸੇ ਪਾਸੇ ਕੱਢ ਸਕਦੇ ਆ ਤੇ ਨਾ ਹੀ ਇਹ ਪਾਣੀ ਜਿਹੜਾ ਆ ਹਜੇ ਸੁੱਕ ਰਿਹਾ ਆ। ਸਾਹਮਣੇ ਜਿਹੜੇ ਤੁਸੀਂ ਘਰ ਵੇਖ ਰਹੇ ਆ, ਆ ਸਾਰਾ ਹੀ ਏਰੀਆ ਆ ਸਾਰਾ ਧੱਕਾ ਬਸਤੀ ਦਾ ਏਰੀਆ ਆ। ਤੇ ਤੁਹਾਨੂੰ ਲੱਗਦਾ ਆ ਵੀ ਇਹ ਫਿਰ ਜੇ ਆਪਾਂ ਥੋੜਾ ਜਿਹਾ ਹੋਰ ਉੱਚਾ ਕਰ ਲਈਏ ਤਾਂ ਇਹਦਾ ਤੁਹਾਡਾ ਬਚਾਅ ਆ ਫਿਰ?
ਹਾਂਜੀ ਹਾਂਜੀ, ਉੱਚਾ ਹੋਣਾ ਬਚਾਅ ਆ ਜੀ। ਸ਼ਾਂਤ ਹੋਇਆ ਜੀ, ਫਸਲ ਮਾਰੀ ਗਈ ਆ ਜੀ।
ਅੱਛਾ ਜੀ।
ਹੁਣ ਫਸਲ 2023 ਚ ਵੀ ਮਾਰੀ ਗਈ ਸੀ, ਕਣਕਾਂ ਬਹੁਤ ਘੱਟ ਬੀਜੀਆਂ ਗਈਆਂ।
ਹਾਂ।
ਤੇ ਐਤਕੀ ਵੀ ਤੁਸੀਂ ਹਾਲਾਤ ਵੇਖ ਲਏ ਆ ਵੀ ਕਣਕਾਂ ਜਿਹੜੀਆਂ ਬਹੁਤ ਘੱਟ ਬੀਜੀਆਂ ਜਾਣੀਆਂ ਵਾ। ਸੰਯੋਗ ਹਾਲੇ ਸੰਗਤ ਦਾ ਤੇ ਬਹੁਤ ਘੱਟ ਆਇਆ ਵਾ ਜੀ।
ਜੀ।
ਵੀ ਸੰਗਤ ਦਾ ਪਤਾ ਨਹੀਂ ਲੱਗਾ।
ਦੋਸਤੋ ਸਤਿ ਸ਼੍ਰੀ ਅਕਾਲ। ਸ਼ਾਮ ਦਾ ਵੇਲਾ ਆ, ਪਿੰਡ ਹੈ ਜੀ ਗੱਟਾ ਮੁੰਡੀ ਕਾਸੂ, ਜਿਹਨੂੰ ਧੱਕਾ ਬਸਤੀ ਦੇ ਨਾਂ ਨਾਲ ਮਸ਼ਹੂਰ ਹੋਈ ਆ। ਬੰਨ ਦੇ ਉੱਤੇ ਫੇਰ ਆਏ ਆ, ਦਰਿਆ ਦੇ ਉੱਤੇ ਆ, ਤੁਹਾਨੂੰ ਬੰਨ ਦੇ ਉੱਤੇ ਹੋ ਰਿਹਾ ਕੰਮ ਦਿਖਾਉਣਾ, ਕਿਉਂਕਿ ਇਹ ਪਿੰਡ ਬਹੁਤਾ ਹਾਈਲਾਈਟ ਨਹੀਂ ਹੋਇਆ, ਇੱਥੇ ਸੰਗਤਾਂ ਬਹੁਤ ਜ਼ਿਆਦਾ ਨਹੀਂ ਆਈਆਂ। ਕੁਝ ਸੰਸਥਾਵਾਂ ਸੇਵਾ ਕਰ ਰਹੀਆਂ, ਪਰ ਸੰਸਥਾਵਾਂ ਦੇ ਨਾਲ ਨਾਲ ਲੋਕਾਂ ਦੇ ਸਹਿਯੋਗ ਦੀ ਹਜੇ ਇਸ ਇਲਾਕੇ ਨੂੰ ਲੋੜ ਆ ਤੇ ਇਹ ਲੋਕ ਤੁਹਾਡੀ ਉਡੀਕ ਕਰ ਰਹੇ ਆ। ਮੈਂ ਸਿਰਫ ਇਹ ਦਿਖਾ ਲੈਣਾ ਚਾਹੁੰਦਾ ਵੀ ਹਜੇ ਵੀ ਇਸ ਇਲਾਕੇ 'ਚ ਬਹੁਤ ਲੋਕ ਆ ਜਿਨ੍ਹਾਂ ਦੀਆਂ ਹਜੇ ਪੈਲੀਆਂ 'ਚ ਜਾਣੀ ਫਸਲ ਨਹੀਂ ਬੀਜ ਹੋਈ ਹੈਗੀ, ਤੇ ਉਹ ਆ ਜਾਓ ਤੁਸੀਂ ਦੇਖ ਲਓ, ਆਪਾਂ ਨਾਲ ਤੁਹਾਨੂੰ ਬੰਨ ਦਿਖਾਲ ਦਿੰਦੇ ਆ ਜਿੱਥੇ ਸੇਵਾ ਕਰਦੇ ਆ ਤੇ ਦਰਿਆ ਦੇ ਉੱਤੇ ਦੱਸਾਂਗੇ ਕਿੰਨਾ ਕੰਮ ਹੋ ਗਿਆ, ਕਿੰਨਾ ਰਹਿੰਦਾ ਆ। ਕੀ ਸ਼ੁਭ ਨਾਮ ਭਾਜੀ ਤੁਹਾਡਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ। ਇਹ ਬਲਵਿੰਦਰ ਸਿੰਘ ਬਾਈ ਹੁਣਾਂ ਦੀ ਜ਼ਮੀਨ ਆ। ਤੁਸੀਂ ਦੇਖ ਸਕਦੇ ਆ ਕਿ ਪਾਣੀ ਜਿਹੜਾ ਆ ਉਹ ਇਹਨਾਂ ਦੇ ਖੜਾ ਆ, ਹਜੇ ਕੋਈ ਚਾਂਸ ਨਹੀਂ ਹੈਗਾ ਕਿ ਕਣਕ ਬੀਜ ਸਕਣਗੇ। ਕਾਰਨ ਨਾ ਤਾਂ ਇਹ ਕਿਸੇ ਪਾਸੇ ਕੱਢ ਸਕਦੇ ਆ ਤੇ ਨਾ ਹੀ ਇਹ ਪਾਣੀ ਜਿਹੜਾ ਆ ਹਜੇ ਸੁੱਕ ਰਿਹਾ ਆ। ਕਿੱਦਾਂ ਦਾ ਮਹਿਸੂਸ ਹੋਇਆ ਮਾਸਟਰ ਜੀ ਹੁਣ ਆਪਾਂ ਜਦੋਂ ਬੰਨ ਤੇ ਘੁੰਮ ਰਹੇ ਆ?
ਮਹਿਸੂਸ ਤਾਂ ਅਜੇ ਵੀ ਜਦੋਂ ਵੇਖਦੇ ਆ ਤੇ ਹਾਲਾਤ ਫਿਰ ਉਸੇ ਤਰ੍ਹਾਂ ਲੱਗਦੇ ਆ, ਪਰ ਮੁਸ਼ਕਲ ਇਹਨਾਂ ਦੀ ਵੱਡੀ ਇਹ ਆ ਵੀ ਇਹ ਸਰਕਾਰ ਦੇ ਧਿਆਨ 'ਚ ਹੀ ਨਹੀਂ ਆਇਆ ਹੈਗਾ ਤੇ ਨਾ ਕਿਸੇ ਸੰਸਥਾ ਦੇ ਧਿਆਨ 'ਚ ਆਇਆ।
ਜੀ। ਜੀ।
ਇਹ ਥੋੜਾ ਏਰੀਆ ਆ, ਪਰ ਇਹ ਇਕੱਲੇ ਪਿੰਡ ਦਾ ਹੋਣ ਕਰਕੇ 175 ਕਿੱਲਾ ਜ਼ਮੀਨ ਦਾ ਆ ਜਿਹੜਾ ਇਹਨਾਂ ਦਾ ਮਾਰ ਥੱਲੇ ਆ ਗਿਆ।
ਹੂੰ
ਵੱਡੀ ਇਹਨਾਂ ਦੀ ਪ੍ਰੋਬਲਮ ਆ ਗਿਆ ਵੀ ਦਰਿਆ 'ਚ ਰੇਤ ਇੰਨੀ ਚੜ੍ਹ ਗਈ ਆ, ਦਰਿਆ ਉੱਚਾ ਆ ਤੇ ਜ਼ਮੀਨਾਂ ਇਹਨਾਂ ਦੀਆਂ ਨੀਵੀਆਂ ਹੋ ਗਈਆਂ, ਪਾਣੀ ਇਹਨਾਂ ਦਾ ਕਿਸੇ ਪਾਸੇ ਜਾਂਦਾ ਨਹੀਂ। ਤੇ ਜੇ ਉਹ ਬੰਨ ਨੂੰ ਇਹ ਇਸ ਵਾਰੀ ਵੀ 23 ਵਾਂਗੂ ਅਧੂਰਾ ਛੱਡਦੇ ਆ ਤੇ ਅੱਗੋਂ ਇਹਨਾਂ ਦਾ ਖਤਰਾ ਉਸੇ ਤਰ੍ਹਾਂ ਬਣਿਆ ਰਹਿਣਾ।
ਹੂੰ
ਮੇਰੀ ਅਪੀਲ ਇਹੀ ਆ ਵੀ ਪਿੰਡਾਂ ਵਾਲਿਆਂ ਨੂੰ, ਲੋਕ ਹੁਣ ਕਣਕਾਂ ਬੀਜ ਕੇ, ਆਲੂ ਬੀਜ ਕੇ ਕੁਛ ਵਿਹਲੇ ਹੋਏ ਆ, ਤੁਸੀਂ ਆਪ ਗੇੜਾ ਮਾਰ ਕੇ ਵੇਖ ਲਓ। ਇਹਨਾਂ ਦਾ 3 ਕਿਲੋਮੀਟਰ ਦਾ ਇਹ ਏਰੀਏ ਦਾ ਇਹ ਬੰਨ੍ਹ ਆ, ਹੈਗਾ ਸਰਕਾਰੀ ਬੰਨ੍ਹ ਆ, ਉਹਨੂੰ ਇਹ ਤਿਆਰ ਕਰਦੇ ਆ। ਕੁਛ ਸੰਸਥਾ ਨਾਲ ਸਾਥ ਦੇ ਰਹੀਆਂ ਸੀ, ਜੇ ਉਹ ਸੰਸਥਾਵਾਂ ਛੱਡ ਕੇ ਚਲੇ ਜਾਂਦੀਆਂ ਤੇ ਇਹ ਪਿੰਡ ਮੁੰਡੀ ਕਾਸੂ ਵਾਲੇ ਸੱਜਣਾ ਨੂੰ ਹੀ ਪੂਰਾ ਕਰਨਾ ਪੈਣਾ ਆ। ਸਹਿਯੋਗ ਬਾਕੀ ਪਿੰਡਾਂ ਦੀ ਸੰਗਤ ਦਾ ਹੋ ਸਕਦਾ, ਉਹ ਜਿੰਨਾ ਵੀ ਹੋ ਸਕਦਾ, ਇੱਕ ਦਿਨ ਦੋ ਦਿਨ ਤੇ ਉਹ ਇਹਨਾਂ ਨਾਲ ਸੰਪਰਕ ਕਰਕੇ ਇਹ ਮਿਹਨਤ ਕਰਾ ਜਾਣ। ਵੱਡਾ ਖਰਚਾ ਆ ਤੇ ਇਹ ਹੋ ਸਕਦਾ, ਨਹੀਂ ਤਾਂ ਜਿਹੜਾ ਕੰਮ ਕੀਤਾ ਆ ਉਹ ਵੀ ਬੇਕਾਰ ਚਲੇ ਜਾਊ।
ਆਪਾਂ ਬੰਨ ਦੇਖੀਏ ਇੱਕ ਵਾਰੀ ਜੀ, ਕਿੱਥੇ ਕੰਮ ਚੱਲਦਾ।
ਇੱਕ ਵਾਰੀ ਬੰਨ ਦੇਖਣਾ ਬਹੁਤ ਜ਼ਰੂਰੀ ਆ ਤਾਂ ਕਿ ਪਤਾ ਲੱਗ ਜਾਏ ਹੈ ਕਿੰਨਾ ਕੁ ਕੰਮ ਕਰਨਾ ਪਊਗਾ।
ਆ ਜਾਓ ਜੀ, ਆ ਜਾਓ। ਸਾਹਮਣੇ ਜਿਹੜੇ ਤੁਸੀਂ ਘਰ ਵੇਖ ਰਹੇ ਆ, ਆ ਸਾਰਾ ਹੀ ਏਰੀਆ, ਆ ਸਾਰਾ ਧੱਕਾ ਬਸਤੀ ਦਾ ਏਰੀਆ ਆ ਜੀ, ਠੀਕ ਆ। ਪਿੰਡ ਗੱਟਾ ਮੁੰਡੀ ਕਾਸੂ ਦਾ ਹੀ ਇਹ ਹਿੱਸਾ ਆ। ਤੇ ਆ ਜਿਹੜਾ ਆ ਦਰਿਆ ਵਗ ਰਿਹਾ ਬਿਲਕੁਲ ਜੀ, ਆ ਨਾਲ ਨਾਲ ਰੁੱਖਾਂ ਦੇ। ਆ ਬਾਈ ਹੁਣੀ ਦੱਸਣਗੇ। ਬਾਈ ਜੀ, ਇਹਦੀ ਲੋਕੇਸ਼ਨ ਕੀ, ਮਤਲਬ ਇਸ ਵੇਲੇ ਆ ਜਿਹੜਾ ਬੰਨ ਆ, ਹੁਣ ਆਪਾਂ ਬਿਲਕੁਲ ਨਾਲ ਬੈਠੇ ਆ, ਇਹ ਸਰਕਾਰੀ ਹੀ ਬੰਨ ਆ ਮਤਲਬ ਦਰਿਆ ਦੇ ਨਾਲ?
ਹਾਂਜੀ ਹਾਂਜੀ ਹਾਂਜੀ, ਸਰਕਾਰੀ ਆ ਜੀ।
ਠੀਕ ਆ। ਇਹ 23 ਚ ਮਤਲਬ ਇਹਦੀ ਕੀ ਕਹਾਣੀ ਸੀਗੀ, ਤੁਸੀਂ ਗੱਲ ਕਰਦੇ ਸੀਗੇ ਜਿਹੜੀ?
23 'ਚ ਇੱਥੋਂ ਇਹ ਸਾਰਾ ਟੁੱਟ ਗਿਆ ਸੀ ਜੀ।
ਹਾਂ
ਆਹ ਜਿਹੜਾ ਜਿੱਥੇ ਆਪਾਂ ਖੜੇ ਆ ਇਸ ਟਾਈਮ, ਇਹ ਵੀ 23 'ਚ ਟੁੱਟਾ ਸੀਗਾ ਤੇ ਇਹ ਖਾਲਸਾ ਐਡ ਵਾਲੇ ਇਹਨੂੰ ਕੰਪਲੀਟ ਕਰਕੇ ਗਏ ਜੀ ਇੱਥੋਂ।
ਹਾਂ ਹਾਂ। ਕਿੰਨੇ ਕਿਲੋਮੀਟਰ ਜਾਂ ਕਿੰਨਾ ਇਹ ਬੰਨਿਆ ਸੀ ਉਹਨਾਂ ਨੇ?
ਇਹ ਜੀ ਜਿਹੜਾ ਟੋਆ ਪਿਆ ਸੀਗਾ, ਜਿਹੜਾ ਬੰਨ ਟੁੱਟ ਗਿਆ ਸੀ, ਉਹ ਕੋਈ 1.5 ਕਿੱਲੇ ਦੀ ਲੰਬਾਈ, ਤੇ ਜਿਹੜਾ ਉੱਚਾ ਕੀਤਾ ਵਾ ਸਾਰਾ, ਉਹ ਆਪਾਂ ਮੰਨ ਕੇ ਚੱਲੀਏ ਕੋਈ
ਹੂੰ ਹੂੰ ਹੂੰ
ਕਿਲੋਮੀਟਰ ਦਾ ਲਾ ਲਓ।
1500 ਫੁੱਟ, 1500, 1600, 1800 ਫੁੱਟ ਇੰਨਾ ਜਿਹੜਾ ਉਚਾਈ ਕਰਕੇ ਗਿਆ ਸੀ ਜੀ।
ਹੂੰ ਹੂੰ।
ਤੇ ਸਰਕਾਰ ਨੇ ਇਹਦੇ ਵੱਲ ਨਹੀਂ ਕੋਈ ਧਿਆਨ ਦਿੱਤਾ।
ਨਹੀਂ ਦਿੱਤਾ।
ਜਿਹੜਾ ਹੁਣ ਵੀ ਆਪਾਂ ਬੰਨ ਰਹੇ ਆ, ਜਿਹੜੇ ਹੁਣ ਲੱਗੀ ਸੰਸਥਾ, ਉਹ ਵੀ ਸਰਕਾਰੀ, ਸਰਕਾਰ ਨੇ ਉਦੋਂ ਦਾ ਮਗਰੋਂ ਉਹ ਟੁੱਟਾ ਇਹਦਾ ਉਦਾਂ ਹੀ ਟੁੱਟਾ ਸੀਗਾ।
ਹੂੰ।
ਉਹ ਟੁੱਟਾ ਰਹਿਣ ਕਾਰਨ ਐਤਕੀ ਫਸਲ ਮਰੀ ਆ ਜੀ।
ਉਹੀ ਮੈਂ ਗੱਲ ਕਰਨ ਲੱਗਾ ਸੀਗਾ ਵੀ ਕਿਉਂਕਿ ਤੁਹਾਡੇ ਏਰੀਏ ਦੇ ਵੱਲ ਕਿਸੇ ਦਾ ਧਿਆਨ ਹੀ ਨਹੀਂ ਗਿਆ, ਨਾ ਤੁਹਾਡੇ ਕਹਿੰਦੇ ਆ ਵੀ ਤੁਸੀਂ ਕਹਿੰਦੇ ਮੀਡੀਆ ਆਇਆ, ਨਾ ਕੋਈ ਹੋਰ।
ਜੀ ਨਹੀਂ,
ਪਰ ਹੁਣ ਇਹ ਆ ਜਿਹੜੀ ਧੱਕਾ ਬਸਤੀ ਤੋਂ ਇਹ ਰਾਹ ਜਾਂਦਾ ਕਿੱਥੇ ਆ, ਇਹ ਜਿਹੜਾ ਬੰਨ ਆ?
ਇਹ ਭਾਨੇਵਾਲ ਚੱਲ ਜਾਂਦਾ।
ਇਹ ਭਾਨੇਵਾਲ ਪਿੰਡ ਗੱਟਾ ਮੁੰਡੀ ਕਾਸੂ ਆ, ਜਿੱਦਾਂ ਇਹ ਬਸਤੀਆਂ ਚਾਰ ਜਗ੍ਹਾ ਬੈਠੀਆਂ ਜੀ।
ਚਾਰ ਬਸਤੀਆਂ ਜੀ, ਸਰਪੰਚ ਇੱਕ ਆ।
ਠੀਕ ਆ, ਠੀਕ ਆ, ਠੀਕ ਆ,
ਇਹ ਪਿੰਡ ਸਾਰਾ ਗੱਟਾ ਮੁੰਡੀ ਕਾਸੂ ਆ। ਇੱਕ ਜਿੱਦਾਂ ਬਸਤੀ ਬਾਈ ਦੀ ਲੱਖਾ ਸਿੰਘ ਦੀਆਂ ਛੰਨਾ, ਇੱਕ ਗੰਡੀ ਵਿੰਡੀ ਹੋ ਕੇ ਭਾਨੇਵਾਲ ਤੇ ਧੱਕਾ ਬਸਤੀ, ਇਹ ਚਾਰ ਜਗ੍ਹਾ ਬੈਠਾ ਜੀ ਪਿੰਡ।
ਠੀਕ ਆ, ਹਾਂ, ਠੀਕ ਆ।
ਪਿੰਡ ਸਾਰਾ ਗੱਟਾ ਮੁੰਡੀ ਕਾਸੂ ਆ ਜੀ।
ਹੁਣ ਇਹ ਜਿਹੜਾ ਬੱਜਾ ਆ ਜਿੰਨਾ ਵੀ ਆ, ਹੁਣ ਇਹਦੇ ਚ ਪਾੜ ਕਿੰਨਾ ਸੀਗਾ ਜਿੱਥੋਂ ਨਹੀਂ ਵੱਜਾ, ਜਿੱਥੋਂ ਇਹ ਨਹੀਂ ਵੱਜਾ ਸੀਗਾ?
ਹਾਂਜੀ, ਹੁਣ
2000 ਫੁੱਟ।
ਉਹ 2000 ਫੁੱਟ ਸੀ ਜੀ।
ਉਹ 2000 ਫੁੱਟ ਆ। ਤੁਸੀਂ ਹੁਣ ਉੱਥੇ ਕੰਮ ਕਰ ਰਹੇ?
ਹਾਂਜੀ,
ਠੀਕ ਆ, ਆਜੋ ਫਿਰ ਚਲੀਏ ਜੀ ਅੱਗੇ ਉੱਥੇ ਵੀ।
ਨਹੀਂ ਮਾਵਾ।
ਹੁਣ ਤਕਰੀਬਨ ਆਪਾਂ ਜਾਣੀ ਉਹ ਸਾਈਡ ਤੋਂ ਜਿੱਧਰੋਂ ਇਹ ਟੁੱਟਿਆ ਇੱਥੇ ਤੱਕ ਸੀਗਾ, ਹਨਾ?
ਹਾਂਜੀ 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 ਹਾਂਜੀ
ਹਾਂਜੀ
ਇਹ ਤਕਰੀਬਨ ਤੁਹਾਡਾ ਕਾਫੀ ਲੰਬਾ ਬਣ ਜਾਂਦਾ ਸੀਗਾ।
ਹਾਂਜੀ, ਲਗਭਗ 2000 ਫੁੱਟ।
ਅੱਛਾ
ਹਾਂ।
ਹਾਂਜੀ
ਅੱਛਾ ਜੀ, 2000 ਫੁੱਟ ਦਾ ਇਹ ਬੰਨ ਤੁਹਾਡਾ ਟੁੱਟਿਆ ਸੀ। ਹੁਣ ਇਹਦੀ ਤੁਹਾਡੀ ਸੇਵਾ ਚੱਲ ਰਹੀ ਆ।
ਹਾਂਜੀ, ਇਹਦੀ ਸੇਵਾ ਚੱਲ ਰਹੀ ਹੈ।
ਠੀਕ ਆ। ਤੇ ਹੁਣ ਆਪਾਂ ਕਿੱਥੇ ਕੁ ਤੱਕ, ਕਿੰਨਾ ਕੁ ਰਹਿੰਦਾ ਕੰਮ, ਕਿੰਨਾ ਗਿਆ? ਆ ਜਾਓ ਅੱਗੇ ਆਓ ਮਾੜਾ ਜਿਹਾ ਜੀ। ਅੱਛਾ, ਕੰਮ ਕਿੰਨਾ ਕੁ ਰਹਿ ਗਿਆ ਭਾਜੀ ਹੁਣ ਆਪਣਾ?
ਹੁਣ ਕੰਮ ਜੀ ਉੱਚਾ ਹੋਣ ਵਾਲਾ ਹੀ ਆ, ਜਿਹੜਾ ਜਿੱਦਾਂ ਥੱਲਿਓਂ ਤੋਂ ਆ ਗਿਆ ਵਾ, ਇਹਨੂੰ ਉੱਚਾ ਕਰਨਾ ਵੀ ਜਿੰਨਾ ਉੱਚਾ ਹੋ ਜਵੇ ਵੀ ਗਾਂਹ ਇਹਨੂੰ ਕੋਈ ਮਾਰ ਨਾ ਪਵੇ।
ਹਾਂ, ਅੱਛਾ ਜੀ, ਜੀ।
ਹਾਂਜੀ, ਇਹ ਜਿੰਨਾ 3 ਕਿਲੋਮੀਟਰ ਦਾ ਏਰੀਆ ਵਾ, ਜੇ ਕਿਤੇ ਸਾਰਾ ਉੱਚਾ ਹੋ ਜੇ 2-2 ਫੁੱਟ, ਜਿਹੜਾ ਪਹਿਲੋਂ ਟੁੱਟਾ ਵਾ ਜਿਸ ਲੈਵਲ ਤੇ, ਉਸ ਲੈਵਲ ਤੋਂ 2-2 ਫੁੱਟ ਉੱਚਾ ਹੋ ਜਾਂਦਾ ਵਾ ਮੇਨ ਬੰਨ ਦੇ ਬਰਾਬਰ, ਤੇ ਫੇਰ ਸਦਾ ਲਈ ਕੰਪਲੀਟ ਹੋ ਜਾਂਦਾ ਵਾ ਜੀ।
ਹੂੰ ਹੂੰ ਹੂੰ। ਅੱਛਾ ਜੀ।
ਹਾਂਜੀ,
ਤੇ ਤੁਹਾਨੂੰ ਲੱਗਦਾ ਵੀ ਇਹ ਫਿਰ ਜੇ ਆਪਾਂ ਥੋੜਾ ਜਿਹਾ ਹੋਰ ਉੱਚਾ ਕਰ ਲਈਏ ਤਾਂ ਇਹਦਾ ਤੁਹਾਡਾ ਬਚਾਅ ਆ ਫਿਰ?
ਹਾਂਜੀ ਹਾਂਜੀ, ਉੱਚਾ ਹੋਣਾ ਬਚਾਅ ਆ ਜੀ।
ਬਚਾਅ ਆ।
ਹਾਂਜੀ।
ਤੇ ਆ ਜਿਹੜੀਆਂ ਹੁਣ ਮਸ਼ੀਨਾਂ ਲੱਗੀਆਂ ਨੇ ਜਿੱਦਾਂ, ਤਕਰੀਬਨ ਤੁਹਾਡੇ ਕੋਲ ਪੋਕਲੇਨ ਵੀ ਇੱਕ ਚੱਲਦੀ ਆ, JCB ਵੀ ਉਹ ਸਾਈਡ ਚੱਲ ਰਹੀ ਆ ਤੁਹਾਡੀ।
ਹਾਂਜੀ, ਹਾਂਜੀ ਹਾਂਜੀ।
ਇਹ ਸਾਰਾ ਕੁਝ ਜਿਹੜਾ ਆ, ਇਹ ਹੁਣ ਤੁਸੀਂ ਆਪਣੇ ਸਿਰੋਂ ਹੀ ਕਰ ਰਹੇ ਆ ਜ਼ਿਆਦਾ?
ਨਹੀਂ, ਇਹ ਸੰਸਥਾ ਲੱਗੀਆਂ ਜੀ, ਖਾਲਸਾ ਏਡ, ਫਿਕਰੇ ਹੋਂਦ, ਪੰਜਾਬ ਸੇਵਾ, ਜੱਟ ਸਿੱਖ ਕੌਂਸਲਰ, JPGA।
ਜੀ, ਜੀ, ਅੱਛਾ ਜੀ, ਜੀ, ਅੱਛਾ ਜੀ।
ਹਾਂਜੀ, ਇਹ ਸੰਸਥਾ ਲੱਗੀਆਂ ਵਾ ਜੋ ਸਾਨੂੰ ਤੇਲ ਤੇ ਮਿੱਟੀ ਦਾ ਮੁਹੱਈਆ ਕਰਾ ਰਹੀਆਂ।
ਅੱਛਾ ਜੀ।
ਮਿੱਟੀ ਵੀ ਜਿਹੜੀ ਆ ਉਹ ਮੁੱਲ ਲਈ ਜਾ ਰਹੀ ਆ ਜੀ।
ਕਿੰਨਾ ਕੁ ਭਾਜੀ ਖਰਚਾ ਹੋ ਜਾਂਦਾ ਹੋਊਗਾ ਇੱਕ ਦਿਨ ਦਾ?
ਇੱਕ ਦਿਨ ਦਾ ਖਰਚਾ ਇਹ ਹਿਸਾਬ ਲਾ ਲਓ ਵੀ ਤੁਸੀਂ ਜੇ 150 ਤੋਂ ਲੈ ਕੇ 200 ਟਰਾਲੀ ਮਿੱਟੀ ਦੀ ਪੈ ਜਾਂਦੀ ਆ, ਤੋਂ 200 ਰੁਪਈਆ ਟਰਾਲੀ ਦਾ ਲਗਭਗ ਮਿੱਟੀ ਦਾ ਪੈ ਜਾਂਦਾ।
ਹਾਂ, ਹੁਣ ਹਜੇ ਇਹਦੇ ਉੱਤੇ ਹੋਰ ਪੈਣੀ ਆ?
ਹਾਂਜੀ।
ਕਿੰਨੀ ਕੁ ਪੈਂਦੀ ਹੈ ਲੱਗਦਾ?
ਇਹਦੇ ਉੱਤੇ ਘੱਟੋ ਘੱਟ ਵੀ 2-2 ਫੁੱਟ 2.5-2.5 ਫੁੱਟ ਮਿੱਟੀ ਪਊਗੀ ਜੀ ਹਾਂਜੀ।
ਹਜੇ? ਠੀਕ ਆ, ਹਜੇ ਤੁਹਾਡਾ ਜਾਣੀ ਕਾਫੀ ਕੰਮ ਰਹਿੰਦਾ ਆ।
ਹਾਂਜੀ ਹਾਂਜੀ, ਰਹਿੰਦਾ ਵਾ।
ਤੇ ਜਿਹੜੀਆਂ ਆਹ ਜ਼ਮੀਨਾਂ ਆ ਭਾਜੀ?
ਇਹ ਵੀ ਜ਼ਮੀਨਾਂ ਜੀ ਆਪਣੇ ਪਿੰਡ ਗੱਟਾ ਮੁੰਡੀ ਕਾਸੂ ਦੀ ਆ ਇਹ ਵੀ ਜ਼ਮੀਨ।
ਅੱਛਾ ਜੀ।
ਹਾਂਜੀ, ਇਹ ਇਸ ਬੰਨ ਤੋਂ ਦੂਸਰੇ ਬੰਨੇ ਪੈ ਜਾਂਦੀ ਆ।
ਅੱਛਾ ਜੀ। ਤੇ ਇਹ ਵੀ ਤਕਰੀਬਨ ਜਾਣੀ ਤੁਸੀਂ ਦਰਿਆ ਦੇ ਬਿਲਕੁਲ ਨਾਲ ਹੋਣ ਕਰਕੇ ਜਿਹੜੀ ਮਾਰ ਸਹਿ ਰਹੇ ਆ।
ਹਾਂਜੀ ਹਾਂਜੀ, ਹਾਂਜੀ।
ਪਰ ਇੱਕ ਇਹ ਗੱਲ ਤੁਹਾਨੂੰ ਅਜੀਬ ਨਹੀਂ ਲੱਗਦੀ ਵੀ ਮਤਲਬ ਆਪਣੇ ਕੋਲ ਕੋਈ ਮੀਡੀਆ ਬੌੜਿਆ ਹੀ ਨਹੀਂਗਾ, ਕੀ ਚੱਕਰ ਕੀ ਆਇਆ ਕਿਉਂ ਨਹੀਂ ਕੋਈ?
ਚੱਕਰ ਇਸ ਤਰ੍ਹਾਂ ਜੀ, ਜਿਹੜਾ ਇੱਕ ਤੇ 2023 ਦਾ ਟੁੱਟਾ ਹੋਣ ਕਰਕੇ, ਵੀ 2023 ਦਾ ਟੁੱਟਾ ਹੋਣ ਕਰਕੇ ਵੱਜਾ ਨਹੀਂ, ਤੇ ਇੱਕ ਇਹ ਜਿਹੜਾ ਪਾਣੀ ਇਸ ਏਰੀਏ 'ਚ ਆਇਆ ਮਗਰੋਂ ਆ, ਵੀ ਪਹਿਲੋਂ ਜਿਹੜਾ ਬਾਊਪੁਰ ਮੰਡ 'ਚ ਆਇਆ ਸੀਗਾ, ਉਸ ਤੋਂ ਮਗਰੋਂ ਡੇਰਾ ਬਾਬਾ ਨਾਨਕ ਉਹ ਜ਼ਿਆਦਾ ਹਾਈਲਾਈਟ ਤੇ ਹੋ ਗਿਆ, ਤੇ ਜਿਹੜਾ ਕੋਈ ਪਹੁੰਚਿਆ ਉੱਥੇ ਹੀ ਪਹੁੰਚਿਆ, ਨਾ ਕੋਈ ਇੱਥੇ ਜਿੱਦਾਂ ਬੰਨ ਬੰਨਣ ਲਈ ਕੋਈ ਸਹਾਇਤਾ ਪਹੁੰਚੀ ਜੀ।
ਹਾਂ, ਹੂੰ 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 ਜੀ, ਹੂੰ ਹੂੰ ਅੱਛਾ ਜੀ।
ਕੋਈ ਸਹਾਇਤਾ ਵਾਲਾ ਵੀ ਨਹੀਂ ਪਹੁੰਚਿਆ,
ਯਾਨੀ ਪੁਰਾਣਾ ਹੋਣ ਕਰਕੇ ਵੀ ਲੋਕਾਂ ਨੇ ਉਸ ਤੋਂ ਆਪਾਂ ਨੂੰ ਕੋਈ ਬਹੁਤਾ ਨੋਟਿਸ ਹੀ ਨਹੀਂ ਲਿਆ।
ਨੋਟਿਸ ਨਹੀਂ ਲਿਆ ਜੀ।
ਤੁਹਾਡੇ ਤੱਕ ਮੀਡੀਆ ਦਾ ਮੈਨੂੰ ਇਹ ਰਿਹਾ ਆ ਵੀ ਐਤਕੀ ਵੀ ਤੁਹਾਡਾ ਨੁਕਸਾਨ ਤਾਂ ਹੋਇਆ ਹੀ ਆ।
ਨੁਕਸਾਨ ਤਾਂ ਹੋਇਆ ਜੀ, ਫਸਲ ਮਾਰੀ ਗਈ ਆ ਜੀ।
ਅੱਛਾ ਜੀ।
ਹੁਣ ਫਸਲ 2023 'ਚ ਵੀ ਮਾਰੀ ਗਈ ਸੀ, ਕਣਕਾਂ ਬਹੁਤ ਘੱਟ ਬੀਜੀਆਂ ਗਈਆਂ, ਤੇ ਐਤਕੀ ਵੀ ਤੁਸੀਂ ਹਾਲਾਤ ਵੇਖ ਲਏ ਆ ਵੀ ਕਣਕਾਂ ਜਿਹੜੀਆਂ ਬਹੁਤ ਘੱਟ ਬੀਜੀਆਂ ਜਾਣੀਆਂ ਵਾ, ਕੁਛ ਥਾਵਾਂ ਤੇ ਬੀਜੀਆਂ ਜਾਣੀਆਂ ਵਾ, ਕੁਛ ਜਗ੍ਹਾ ਤੇ ਪਾਣੀ ਖੜਾ ਵਾ, ਤੇ ਉਸ ਚੀਜ਼ ਦਾ ਜੀ ਮਾਰ ਤਾਂ ਪੈਂਦੀ ਆ ਜ਼ਿਮੀਂਦਾਰ ਨੂੰ ਜੀ।
ਹਾਂ, ਹੂੰ ਹੂੰ ਜੀ, ਹਾਂਜੀ, ਹਾਂਜੀ। ਤਕਰੀਬਨ ਜੇ ਆਪਾਂ ਕਹੀਏ ਵੀ ਜਿਹੜੇ ਘਰਾਂ ਘੁਰਾਂ ਦਾ ਤਾਂ ਐਤਕੀ ਬਚਾ ਰਿਹਾ ਵੈਸੇ?
ਹਾਂਜੀ, ਘਰਾਂ ਦਾ ਬਚਾ ਰਿਹਾ ਜੀ,
ਅੱਛਾ ਜੀ, ਜ਼ਿਆਦਾ ਖੇਤਾਂ ਦਾ ਨੁਕਸਾਨ ਹੋਇਆ।
ਖੇਤਾਂ ਦਾ ਨੁਕਸਾਨ ਹੋਇਆ ਜੀ।
ਅੱਛਾ, ਓਕੇ। ਚਲੋ ਇਹ ਇੱਕ ਹੈਗਾ ਆ, ਬਾਕੀ ਉਹ ਬੰਦੇ ਬੈਠੇ ਆ, ਉਹਨਾਂ ਤੱਕ ਤੁਹਾਨੂੰ ਦਿਖਾਲ ਦਿੰਨੇ ਆ। ਆ ਹਜੇ ਭਾਜੀ ਆ ਮਿੱਟੀ ਜਾਣੀ ਮੰਗਦਾ ਆ।
ਹਾਂਜੀ ਹਾਂਜੀ। ਆਹ ਤੁਸੀਂ ਆਪ ਹੀ ਦੇਖ ਲਓ, ਆ ਪਹਿਲੀ ਆਹ ਜਿਹੜੀ ਸਾਈਡਾਂ ਤੇ ਮਿੱਟੀ ਆ ਨਾ, ਉਹ ਤੁਸੀਂ ਦੇਖ ਲਓ, ਉਹ ਤੋਂ ਨੀਵਾਂ ਵਾ ਹਾਲੇ।
ਠੀਕ ਆ। ਹਾਂਜੀ ਹਾਂਜੀ, ਹਾਂ, ਅੱਛਾ, ਆਹੋ, ਆ ਯਾਰ ਉੱਚੀ ਸੀਗੀ ਹਨਾ?
ਹਾਂਜੀ ਹਾਂਜੀ।
ਇਹਨੇ ਮਾਰ ਮਾਰੀ ਹਜੇ ਵੀ ਇਹਨੂੰ?
ਹਾਂਜੀ ਹਾਂਜੀ, ਇਹ ਟੁੱਟ ਗਿਆ ਨਾ ਜਿੱਥੋਂ, ਚੱਲ ਕਿਤੇ ਉਹ ਥੋੜੀ ਜਿਹੀ ਖੜੀ ਰਹਿ ਗਈ ਮਿੱਟੀ।
ਜੀ। ਅੱਛਾ ਜੀ।
ਆਹ ਤੁਸੀਂ ਇੱਥੋਂ ਦੇਖ ਲਓ ਵੀ ਇਹਦੇ ਨਾਲੋਂ ਲਗਭਗ 2-2.5 ਫੁੱਟ ਨੀਵਾਂ ਵਾ। ਆਹ ਦੇਖੋ ਮੇਨ।
ਅੱਛਾ ਜੀ।
ਹਾਂਜੀ ਹਾਂਜੀ, ਜੇ ਇਸ ਨੂੰ ਹੀ ਦੇਖਿਆ ਜਾਵੇ ਨਾ, 2-2.5 ਫੁੱਟ ਨੀਵਾਂ ਵਾ।
ਅੱਛਾ ਜੀ।
ਹਾਂਜੀ।
ਠੀਕ ਆ, ਵੀ ਹੈ ਤਾਂ ਦੇਖੋ ਹੈ, ਪਰ ਤੇ ਗਵਰਨਮੈਂਟ ਵੱਲੋਂ ਸਹਾਇਤਾ ਕੋਈ ਨਹੀਂ ਆਈ ਤੁਹਾਨੂੰ?
ਦੇਖੋ ਜੀ, ਕੰਮ ਜਿਹੜੇ ਗੌਰਮੈਂਟਾਂ ਦੇ ਆ, ਜੋ ਗੌਰਮੈਂਟਾਂ ਨਾ ਕਰਨ ਤੇ ਆਪ ਲੋਕਾਂ ਨੂੰ ਉਹ ਕੰਮ ਕਰਨੇ ਪੈਣ, ਤੇ ਤੁਸੀਂ ਤਾਂ ਆਪ ਹੀ ਸਮਝਦੇ ਆ ਵੀ ਕੀ ਹਾਲਾਤ ਉਦੋਂ ਹੋਣਗੇ।
ਹਾਂ, ਹਾਂ,
ਜਿਹੜੇ ਕੰਮ ਸਰਕਾਰਾਂ ਦੇ ਕਰਨ ਵਾਲੇ ਆ, ਸਰਕਾਰਾਂ ਨਹੀਂ ਕਰਦੀਆਂ ਤੇ ਕੋਈ ਸੰਸਥਾ ਸਾਥ ਦਿੰਦੀ ਆ, ਲੋਕ ਆਪ ਕਰਦੇ ਆ।
ਲਓ ਜੀ, ਅਸੀਂ ਤਾਂ ਬੰਨ ਦੇ ਉੱਤੇ ਤੁਰੇ ਜਾ ਰਹੇ ਹਾਂ। ਅੱਛਾ, ਤੁਸੀਂ ਆਹ ਜਿਹੜੇ ਬੂਟੇ ਆ, ਇਹ ਤੁਸੀਂ ਆਪ ਲਾਏ ਨੇ ਜਾਂ ਕਿੱਦਾਂ ਆ? ਇਹ ਕੀ ਚੱਕਰ ਆ?
ਨਹੀਂ ਨਹੀਂ, ਇਹ
ਦੇ ਕੇ ਗਏ ਸੰਸਥਾ ਕੋਈ ਤੇ ਉਹ।
ਜਿਹੜੇ ਸੰਸਥਾ ਨੇ ਦਿੱਤੇ ਆ, ਜਿਹੜੇ ਆ ਪਹਿਲੋਂ ਵੱਡੇ ਆ ਵਿੱਚ ਖੜੇ, ਇਹ ਸਰਕਾਰੀ ਲੱਗੇ ਆ।
ਨਹੀਂ, ਇਹ ਤੁਸੀਂ ਨਹੀਂ, ਇਹ ਤੁਸੀਂ ਆ ਬੰਨ ਖਾਤਰ ਲਾ ਰਹੇ ਜਿਹੜੇ ਬੂਟੇ ਆ ਜਾਂ ਉਦਾਂ ਹੀ ਲਾਏ ਆ?
ਹਾਂਜੀ, ਬੰਨ ਖਾਤਰ ਜੀ। ਨਹੀਂ ਜੀ, ਬੰਨ ਖਾਤਰ ਜੀ।
ਅੱਛਾ ਜੀ।
ਹਾਂਜੀ।
ਪਰ ਇਹ ਤਾਂ ਤੁਹਾਨੂੰ ਹਜੇ ਬਹੁਤ ਲਾਉਣੇ ਪੈਣਗੇ, ਇੰਨਿਆਂ ਨਾਲ ਤਾਂ ਤੁਹਾਡਾ ਬੰਨ ਵੀ ਜਿਹੜਾ ਆ ਉਹ ਨਹੀਂ ਖੜਦਾ।
ਬੂਟੇ ਤਾਂ ਬਹੁਤ ਲਾਉਣੇ ਪੈਣਗੇ। ਦੇਖੋ ਜਦੋਂ
ਦੂਸਰੀ ਗੱਲ, ਇਹ ਰੇਤਾ ਦਾ ਬੰਨ ਆ, ਤੇ ਰੇਤਾ ਦਾ ਬੰਨ ਤਾਂ ਇੱਕ ਤਰ੍ਹਾਂ ਮੈਂ ਕਹੂੰਗਾ ਆਰਜੀ ਬੰਨ ਆ, ਅਸੀਂ ਇਹਨੂੰ ਪੱਕਾ ਕੋਈ ਹੱਲ ਤੇ ਨਹੀਂ ਗਿਣ ਸਕਦੇ।
ਦੇਖੋ ਜੀ, ਪੱਕਾ ਹੱਲ ਤੇ ਹੈ ਨਹੀਂ ਗਾ, ਪਰ ਚਲੋ ਕੋਸ਼ਿਸ਼ ਆ ਵੀ ਇਹ ਬੰਨ ਕੇ ਬਚਿਆ ਜਾ ਸਕੇ।
ਹਾਂ ਹਾਂ
ਇਹਦੀ ਚੜਾਈ ਹੋ ਜਾਂਦੀ ਆ ਪੂਰੀ ਤੇ ਪੂਰਾ ਉੱਚਾ ਹੋ ਜਾਂਦਾ ਜੀ, ਫੇਰ ਇਹਨੂੰ ਕੋਈ ਖਤਰੇ ਵਾਲੀ ਗੱਲ ਨਹੀਂ।
ਹੂੰ
ਇਹ ਰੇਤਾ ਵੀ ਉਦੋਂ ਰੁੜਦੀ ਜਦੋਂ ਪਾਣੀ ਉੱਪਰ ਦੀ ਲੰਘ ਕੇ ਨਾ, ਤੇ ਉੱਪਰ ਦੀ ਲੰਘਦਾ ਵਾ, ਉਦੋਂ ਟੁੱਟਦਾ ਵਾ।
ਹੂੰ
ਤੇ ਇਹ ਪ੍ਰੋਪਰ ਉੱਚਾ ਹੋ ਜਾਂਦਾ ਵਾ ਤੇ ਫੇਰ ਇਹਨੂੰ ਕੋਈ ਏਡੀ ਖਤਰੇ ਵਾਲੀ ਗੱਲ ਨਹੀਂ ਜੀ।
ਹੂੰ ਹੂੰ ਅੱਛਾ ਜੀ।
ਹਾਂਜੀ
ਆ ਰੇਤਾ ਤਾਜੀ ਪਾਉਂਦੇ ਹਟੇ ਮੁੰਡੇ ਹਨਾ, ਕਿਰਾਏ ਨਾਲ ਕਰ ਰਹੇ ਨੇ, ਉਹ ਵਾਲਾ ਚੱਲਦਾ ਪਿਆ।
ਹਾਂਜੀ ਹਾਂਜੀ ਹਾਂਜੀ, ਕਿਰਾਏ ਨਾਲ ਪੱਧਰੀ ਕਰ ਰਹੇ। ਹਾਂਜੀ ਹਾਂਜੀ।
ਠੀਕ ਆ। ਇਹ ਜਾਣੀ ਮੁੰਡੇ ਜਿਹੜੇ ਨੇ ਤੁਹਾਡੇ 24 ਘੰਟੇ ਸੇਵਾ ਚੱਲੀ ਜਾਂਦੀ ਹੈ?
ਨਹੀਂ ਜੀ, ਰਾਤ ਨੂੰ ਕੋਈ 10 ਕੁ ਵਜੇ ਤੱਕ, ਸਵੇਰੇ 8 ਵਜੇ ਤੋਂ ਲੈ ਕੇ, ਕਿਉਂਕਿ 24 ਘੰਟੇ ਵਾਲੇ ਫੇਰ ਥੱਕ ਜਾਂਦੇ, ਕੋਈ ਸੌਣਾ ਵੀ ਹੁੰਦਾ ਵਾ।
ਅੱਛਾ ਜੀ।
ਜੇ ਰਾਤ ਲਾਈ ਤੇ ਫੇਰ ਅਗਲੇ ਦਿਨ ਕੰਮ ਨਹੀਂ ਹੋਣਾ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ
ਨਹੀਂ ਵੀ ਔਖਾ ਆ, ਪਰ ਬਾਈ ਜੀ ਹਨਾ, ਫਿਰ ਵੀ ਜੇ ਕਹੀਏ ਕਿ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਆ ਉਹ ਉੱਥੇ ਹੀ ਖੜੀਆਂ ਆ। ਲੋਕਾਂ ਦੇ ਭਾਣੇ ਹੜ੍ਹ ਆਇਆ ਸੀ ਤੇ ਚਲਾ ਗਿਆ, ਠੀਕ ਹੈ ਜੀ।
ਹਾਂਜੀ।
ਉਹਨਾਂ ਨੂੰ ਵਿਚਾਰਿਆਂ ਨੂੰ ਚੇਤੇ ਵੀ ਨਹੀਂਗਾ ਵੀ ਇਹ ਜਿਹੜੇ ਹੜ੍ਹ ਮਾਰੇ ਲੋਕ ਆ ਉਹ ਹਜੇ ਵੀ ਉਸ ਸਥਿਤੀ ਦੇ ਨਾਲ ਜੂਝ ਰਹੇ ਆ, ਤੇ ਹੁਣ ਹਾਲਾਤ ਇਹਨਾਂ ਲਈ ਉਦੋਂ ਨਾਲੋਂ ਵੀ ਮੁਸ਼ਕਲ ਬਣੇ ਹੋਏ ਆ।
ਠੀਕ ਹੈ, ਰਾਤ ਦੇ 10 ਕੁ ਵਜੇ ਤੱਕ ਕੰਮ ਚਲਾਉਣੇ ਹੈ ਨਾ ਤੁਸੀਂ?
ਹਾਂਜੀ ਹਾਂਜੀ, ਆਹ ਦੇਖੋ ਜੀ, ਹੁਣ ਇੱਥੋਂ 3 ਫੁੱਟ ਨੀਵਾਂ ਹੋਣਾ ਲਗਭਗ।
ਹਾਂਜੀ ਹਾਂਜੀ, ਹੈਗਾ ਆ। ਅੱਛਾ, ਇਹ ਇੰਨਾ ਜਾਣੀ ਉੱਚਾ ਤੁਸੀਂ ਹੋਰ ਚਾਹੁੰਦੇ ਆ?
ਹਾਂਜੀ ਹਾਂਜੀ ਹਾਂਜੀ, ਇੰਨਾ ਉੱਚਾ ਹੋ ਜੇ ਪਹਿਲੇ ਜਿੰਨਾ, ਚਲੋ ਕੁਛ ਬਚਾਅ ਦੀ ਫੇਰ ਆਸ ਹੈਗੀ ਆ, ਤੇ ਜੇ ਨੀਵਾਂ ਰਹਿ ਜਾਂਦਾ ਵਾ ਤੇ ਚਲੋ ਫੇਰ ਤੇ।
ਜੀ। ਤੋ ਤੁਸੀਂ ਖਰਚਾ ਦੱਸਿਆ ਆ ਵੀ ਮੇਰਾ ਖਿਆਲ ਆ ਵੀ 1.5 ਤੋਂ 2 ਲੱਖ ਦਿਹਾੜੀ ਦਾ ਹੋ ਜਾਂਦਾ।
ਹਾਂਜੀ, ਇੰਨਾ ਆ ਜਾਂਦਾ ਜੀ।
ਤੇ ਇਹ ਸਾਰਾ ਫਿਰ ਸੰਗਤਾਂ ਦੇ ਸਹਿਯੋਗ ਨਾਲ ਚੱਲੀ ਜਾਂਦਾ ਹਜੇ, ਜਾਂ ਹੁਣ ਕੀ ਸਥਿਤੀ ਆ ਇਸ ਵੇਲੇ?
ਸਥਿਤੀ ਆ ਜੀ ਇਸ ਤਰ੍ਹਾਂ ਵੀ ਜਿਹੜਾ ਚਲੋ ਸੰਯੋਗ ਹਾਲੇ ਸੰਗਤ ਦਾ ਤੇ ਬਹੁਤ ਘੱਟ ਆਇਆ ਵਾ ਜੀ, ਵੀ ਸੰਗਤ ਦਾ ਪਤਾ ਨਹੀਂ ਲੱਗਾ ਜਾਂ ਕਹਿ ਲਈਏ ਵੀ ਸੋਸ਼ਲ ਮੀਡੀਆ ਤੇ ਚੱਲਿਆ ਨਹੀਂ ਇਹ ਖਬਰ, ਇੰਨਾ ਪਤਾ ਨਹੀਂ ਲੱਗਾ।
ਜੀ। ਜੀ। ਹਾਂ
ਇਹ ਸੰਯੋਗ ਜਿਹੜਾ ਸੰਗਤ ਦਾ ਬਹੁਤ ਘੱਟ ਆਇਆ ਵਾ।
ਜੀ।
ਇਹ ਤਾਂ ਸੰਸਥਾ ਹੀ ਆਈਆਂ ਜਿਹੜਾ ਤੁਹਾਨੂੰ ਦੱਸੀਆਂ ਸੰਸਥਾ, ਉਹ ਉਹਨਾਂ ਦੇ ਉਪਰਾਲੇ ਨਾਲ ਚੱਲ ਰਿਹਾ ਜੀ।
ਅੱਛਾ ਜੀ।
ਹਾਂਜੀ
ਤੇ ਆਪਾਂ ਹੁਣ ਜਿੰਨਾ ਕੁ ਵੀ ਇੱਥੇ ਹਾਲਾਤ ਤੁਹਾਡੇ ਦੇਖੇ ਆ, ਉਹ ਹਜੇ ਕਾਫੀ ਖਰਾਬ ਆ।
ਹਾਂਜੀ
ਹਜੇ ਤਾਂ ਤੁਹਾਨੂੰ ਕਾਫੀ ਲੋੜ ਹੈਗੀ ਆ। ਤੇ ਇਹ ਤੁਹਾਡਾ ਬੰਨ ਅੱਗੇ ਵੀ ਰਹਿ ਗਿਆ ਸੀ, ਇਹ ਹੁਣ ਜੇ ਤੁਸੀਂ ਨਹੀਂ ਇਹਨੂੰ ਸੈੱਟ ਕਰਦੇ ਤੇ ਇਹ ਤੁਹਾਡਾ ਐਤਕੀ ਫੇਰ ਰਹਿ ਜਾਂਦਾ ਆ। ਤੇ ਜੇ ਇਹ ਐਤਕੀ ਫੇਰ ਰਹਿ ਜਾਂਦਾ ਆ ਤਾਂ ਇਹਦਾ ਮਤਲਬ ਆ ਵੀ ਸਮੱਸਿਆ ਕਦੇ ਵੀ ਫੇਰ ਤੁਹਾਨੂੰ ਆ ਸਕਦੀ ਆ, ਹਨਾ। ਤੇ ਆਹ ਤੁਹਾਡੀਆਂ ਟਰਾਲੀਆਂ ਪਾ ਰਹੀਆਂ ਆ ਮਿੱਟੀ ਹੈ ਬੰਨ ਦੇ ਉੱਤੇ ਇਦਾਂ ਤੇ ਲੱਗੀਆਂ ਹੋਈਆਂ ਆ।
ਹਾਂਜੀ।
ਕਿੰਨੇ ਕੁ ਨੂੰ ਪੈ ਜਾਂਦੀ ਭਾਜੀ ਇੱਕ ਟਰਾਲੀ?
ਇੱਕ ਟਰਾਲੀ ਆਪਣੀ ਜਿਹੜੀ ਕਿਰਾਏ ਵਾਲੀ ਆ 6000 ਰੁਪਏ ਦੇ ਵਿੱਚ ਪੈ ਜਾਂਦੀ ਆ, ਡੀਜ਼ਲ ਪਾ ਕੇ, ਮਿੱਟੀ ਮੁੱਟੀ ਸਾਰਾ ਕੁਝ ਪਾ ਕੇ।
ਜੀ। ਅੱਛਾ ਜੀ, ਠੀਕ ਆ।
ਨਹੀਂ, ਇੱਕ ਟਰੈਕਟਰ 6000 ਨੂੰ ਟਰੈਕਟਰ ਦਾ ਖਰਚਾ ਜੀ ਦਿਹਾੜੀ ਦਾ, ਜਿਹੜਾ ਮਿੱਟੀ ਤੋਂ ਬਗੈਰ, ਇੱਕ ਟਰਾਲੀ ਨਹੀਂ ਜੀ, ਮਿੱਟੀ ਤੋਂ ਬਗੈਰ ਇੱਕ ਟਰੈਕਟਰ ਦਾ ਹੀ ਤੇਲ ਦਾ
ਆਹ ਖਰਚਾ ਟਰੈਕਟਰ ਦਾ ਮਿੱਟੀ ਤੋਂ ਬਗੈਰ ਇੱਕ ਦਿਨ ਦਾ
ਹੂੰ
6000 ਦਾ ਖਰਚਾ ਜੀ।
6000 ਦਾ ਖਰਚਾ ਇੱਕ ਦਿਨ ਦਾ।
ਹੂੰ। ਅੱਛਾ ਜੀ।
ਹਾਂਜੀ, ਜਿਹੜੇ ਕਿਰਾਏ ਤੇ ਲੱਗੇ ਟਰੈਕਟਰ ਉਹਨਾਂ ਦਾ, ਜਿਹੜੇ ਚਲੋ ਵਿੱਚ ਆਪਦੇ ਚੱਲਦੇ ਉਹਨਾਂ ਦਾ ਤੇਲ ਦਾ ਖਰਚਾ ਹੈਗਾ ਜੀ 4000 ਦਾ ਲਗਭਗ ਖਰਚਾ ਤੇਲ ਦਾ ਵਾ, ਉਹ ਵੀ ਮਿੱਟੀ ਤੋਂ ਬਗੈਰ।
ਜੀ। ਹਾਂ।
ਜਿਹੜਾ 200 ਰੁਪਈਆ ਮਿੱਟੀ ਦੀ ਟਰਾਲੀ ਦਾ ਉਹ ਅਲੱਗ ਪੈਂਦਾ ਵਾ, JBC ਦੀ ਭਰਾਈ ਅਲੱਗ, ਉਹਦਾ ਤੇਲ ਅਲੱਗ।
ਹੂੰ।
ਹਾਂਜੀ,
ਅੱਛਾ ਜੀ। ਆਹ ਮਿੱਟੀ ਕਿੱਥੋਂ ਲਿਆ ਰਹੇ ਵੈਸੇ ਤੁਸੀਂ?
ਇਹ ਇੱਧਰੋਂ ਦਰਿਆ ਵਾਲੀ ਸਾਈਡ ਤੋਂ ਲਿਆ ਰਿਹਾ ਜੀ।
ਠੀਕ ਹੈ, ਇਹਦਾ ਤਾਂ ਨਹੀਂ ਕੋਈ ਰੌਲਾ ਵੀ ਆ ਨਹੀਂ ਚੱਕਣ ਦੇਣੀ ਜਾਂ ਇਦਾਂ ਕਿੱਦਾਂ ਕੋਈ?
ਨਹੀਂ ਨਹੀਂ, ਕੋਈ ਰੌਲਾ ਨਹੀਂ, ਇਹ ਜ਼ਮੀਨਾਂ ਪੱਕੀਆਂ ਜ਼ਮੀਨਾਂ ਵਾ
ਜ਼ਮੀਨਾਂ ਵਾਲੇ ਚੁਕਾਉਣ ਡਏ
ਹਾਂਜੀ, ਅੱਛਾ ਜੀ।
ਜੀ, ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਵਾ ਜੀ।
ਅੱਛਾ ਜੀ, ਮਾਠ ਜੀ ਆ ਜਾਓ। ਮਾਠ ਜੀ।
ਆਇਓ ਜੀ,
ਇਹ ਮਾਲਕ ਜਿਹੜੇ ਜ਼ਮੀਨਾਂ ਦੇ ਉਹ ਪੈਸੇ ਲੈ ਕੇ ਚੁਕਾਉਣ ਡਏ ਜੀ, ਇਹਨਾਂ ਦਾ ਕੋਈ ਰੌਲਾ ਨਹੀਂਗਾ।
ਅੱਛਾ, ਮਾਲਕ ਚੁਕਾ ਰਹੇ ਨੇ
ਹਾਂਜੀ,
ਮਾਲਕ ਚੁਕਾਉਣ ਡਏ।
ਉਹ ਇਦਾਂ?
ਮਾਲਕ ਚੁਕਾਉਣ ਡਏ।
ਠੀਕ ਹੈ, ਠੀਕ ਹੈ, ਠੀਕ ਹੈ।
ਰੇਤਾ ਪੈ ਕੇ ਤਾਂ ਜ਼ਮੀਨਾਂ ਖਰਾਬ ਹੋ
ਹਾਂਜੀ, ਉਹਨਾਂ ਦੀਆਂ ਜ਼ਮੀਨਾਂ, ਉਹਨਾਂ ਦੀਆਂ ਵੀ ਰੇਤਾ ਪੈ ਕੇ ਦਰਿਆ 'ਚ ਉਹ ਉੱਚੀਆਂ ਹੋ ਗਈਆਂ ਜ਼ਮੀਨਾਂ, ਉਹ ਫਿਰ ਉਹ ਵੀ ਚਲੋ ਹੁਣ ਫਸਲ ਦਾ ਤਾਂ ਉਹਨਾਂ ਦਾ ਵੀ ਨੁਕਸਾਨ ਹੋਇਆ ਵਾ।
ਅੱਛਾ ਜੀ। ਹਾਂਜੀ।
ਉਹ ਆਪਣਾ ਜਿਹੜਾ ਚਲੋ ਉਹਨਾਂ ਦਾ ਖਰਚਾ ਕੁਛ ਪੂਰਾ ਹੋ ਜਾਣਾ ਵਾ ਮਿੱਟੀ ਦੇ ਪੈਸੇ ਲੈ ਕੇ, ਤੇ ਨਾਲੇ ਉਹਨਾਂ ਦੀ ਜ਼ਮੀਨ ਵਾਹੀ ਯੋਗ ਬਣ ਜਾਣੀ ਹੈ ਜੀ।
ਕੁਛ ਪੂਰਾ ਹੋ ਜਾਊਗਾ ਹਨਾ। ਹਾਂ, ਠੀਕ ਹੈ ਜੀ।
ਹਾਂਜੀ।
ਨਾਲ ਦੇ ਜਿਹੜੇ ਪਿੰਡਾਂ ਵਾਲੇ ਆ, ਉਹ ਸਹਿਯੋਗ ਕਰ ਰਿਹਾ ਕੋਈ ਜਾਂ ਨਹੀਂ ਕਰ ਰਿਹਾ, ਕਿ ਇਕੱਲੇ ਗੱਟਾ ਮੁੰਡੀ ਕਾਸੂ ਪਿੰਡ ਹੀ ਲੱਗਾ ਆ?
ਨਹੀਂ, ਕੱਲਾ ਗੱਟਾ ਮੁੰਡੀ ਕਾਸੂ ਲੱਗਾ ਜੀ, ਨਾਲ ਦੇ ਪਿੰਡਾਂ ਦਾ ਸਹਿਯੋਗ ਕੋਈ ਨਹੀਂ ਜੀ।
ਕੋਈ ਨਹੀਂ ਆਇਆ?
ਨਹੀਂ ਜੀ।
ਕਾਰਨ?
ਕਾਰਨ ਹੁਣ ਉਹ ਉਹਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਉੱਧਰ ਆ ਜੀ। ਇਹ ਜ਼ਮੀਨ ਜਿਹੜੀ ਪਿੰਡ ਗੱਟਾ ਮੁੰਡੀ ਕਾਸੂ ਦੀ ਆ, ਤਾਂ ਉਹ ਫਿਰ ਹਰ ਇੱਕ ਸੋਚਦਾ ਵੀ
ਹਾਂਜੀ।
ਫੌਜਾ ਸਿੰਘ ਮਾੜਾ ਕਰ ਲਈ।
ਅੱਛਾ ਜੀ।
ਸਾਡਾ ਕੰਮ ਨਹੀਂ ਗਾ ਇਹ।
ਜੀ। ਅੱਛਾ ਜੀ। ਅੱਛਾ, ਨਾਲ ਦੇ ਪਿੰਡਾਂ ਵਾਲਿਆਂ ਦਾ ਵੀ ਸਹਿਯੋਗ ਨਹੀਂ ਹੈ।
ਨਹੀਂ ਜੀ।
ਤੇ ਤੁਸੀਂ ਪਾਰਟੀਆਂ ਦੇ ਜਿੰਨੇ ਕੋਈ ਲੀਡਰ ਆ, ਕੋਈ ਅਪਰੋਚ ਪਰਾਜ ਨਹੀਂ ਕਰੀ?
ਦੇਖੋ, ਇਹ ਲੀਡਰਾਂ ਕੋਲ ਤੇ ਪਹਿਲੋਂ ਹੀ ਗਏ ਸਾਂ, ਜਦੋਂ 2023 ਦਾ ਟੁੱਟਾ ਉਦੋਂ ਦਾ ਹੀ ਲੀਡਰਾਂ ਕੋਲ ਜਾਣ ਡਏ ਆ ਵੀ ਇਹ ਨੁਕਸਾਨ ਫੇਰ ਦੁਬਾਰਾ ਹੋਊਗਾ, ਪਰ ਲੀਡਰ ਵੀ ਕਹਿ ਦਈਏ ਵੀ
ਹਾਂਜੀ। ਹਾਂ। ਹੂੰ। ਆ ਜ਼ਿੰਮੇਵਾਰੀ ਵਾਲਾ।
ਹਾਂਜੀ ਵਾਅਦੇ ਕਰਾਰ ਕਰੀ ਗਏ ਆ, ਪਰ ਕੋਈ ਕਿਸੇ ਨੇ ਇੱਥੇ ਗੌਰ ਨਹੀਂ ਕੀਤਾ
ਵਾਅਦੇ ਕਰਾਰ ਕਰੀ ਗਏ ਪਰ ਨਹੀਂ।
ਤੇ ਜਿੱਦਾਂ ਹੁਣ ਆਪਾਂ ਤੁਸੀਂ ਕਿਸਾਨ ਆ, ਤੇ ਕਿਸਾਨ ਯੂਨੀਅਨਾਂ ਕਿੱਥੇ ਨੇ ਤੁਹਾਡੀਆਂ?
ਵੀ ਇਹ ਹੋਣਾ ਚਾਹੀਦਾ। ਹਾਂਜੀ।
ਤੁਸੀਂ ਕਿਸੇ ਕਿਸਾਨ ਯੂਨੀਅਨ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਆ? ਤੁਹਾਡੀਆਂ ਜਿਹੜੀਆਂ ਯੂਨੀਅਨਾਂ ਕਿੱਥੇ ਨੇ ਤੁਹਾਡੀਆਂ?
ਦੇਖੋ, ਕੋਈ ਕਿਸਾਨ ਯੂਨੀਅਨ ਨੂੰ ਆਪ ਪਤਾ ਹੀ ਆ ਵੀ ਕੰਮ ਚੱਲਣ ਡਿਆ ਵਾ।
ਨਹੀਂ, ਤੁਸੀਂ ਪਹੁੰਚ ਕੀਤੀ ਕਿ ਨਹੀਂ ਕੀਤੀ?
ਨਹੀਂ, ਅਸੀਂ ਨਹੀਂ ਇੱਦਾਂ ਕੋਈ ਕਿਸਾਨ ਯੂਨੀਅਨ ਨੂੰ ਨਹੀਂ ਆਖਿਆ ਜੀ।
ਫਿਰ ਤੁਸੀਂ ਜ਼ਰੂਰ, ਸਾਡੀ ਵੀ ਬੇਨਤੀ ਆ ਕਿ ਤੁਸੀਂ ਜ਼ਰੂਰ ਪਹੁੰਚ ਕਰੋ।
ਇੱਕ ਨਹੀਂ ਮੈਂ ਇਹਨਾਂ ਨੇ ਕੀਤੀ ਅਸੀਂ ਪਹੁੰਚ, ਇਹ
ਕੀਤੀ ਅਸੀਂ ਪਹੁੰਚ
ਅੱਛਾ ਜੀ।
ਨਹੀਂ ਕਿ ਵੀ ਨਹੀਂ।
ਕੀਤੀ ਆ,
ਅਸੀਂ ਰਣਜੀਤ ਸਿੰਘ ਅਲੀਵਾਲ ਆ, ਉਹਦੇ ਨਾਲ ਧਰਨੇ ਤੁਹਾਨੂੰ ਅੱਗੇ ਉਹਦਾ ਵੀ ਧਰਨੇ ਵੀ ਦਿੱਤੇ ਆ
ਪਹੁੰਚ ਕੀਤੀ ਆ।
ਅੱਛਾ ਜੀ।
SDM ਦੇ ਵੀ ਜਾ ਕੇ। ਸਰ ਇਹ ਜਿਹੜਾ ਨਾ ਇਹਦਾ ਜਿੰਨਾ ਵੀ ਹੈਗਾ ਵਾ, ਇਹ ਕਾਗਜ਼ਾਂ ਉਹਨਾਂ ਕੋਲ ਉਹ ਲੈਟਰ ਪੈਡ ਵੀ ਪਏ ਆ ਵੀ ਜੋ ਜੋ ਲਿਖ ਕੇ ਦਿੱਤਾ ਵੀ ਆਹ ਸਾਡੀ ਮੰਗ ਆ, ਇਹਦੇ ਤੋਂ ਰੁੜਿਆ ਸਾਡਾ ਇਹਦਾ ਕੀਤਾ ਜਾਵੇ, ਪਰ ਕਿਸੇ ਨੇ ਅਜੇ ਤੱਕ ਉਹ ਸੁਣਵਾਈ ਨਹੀਂ ਕੀਤੀ। ਕੋਈ ਫਾਈਲ ਉਹਦੇ ਚੰਡੀਗੜ੍ਹ ਪਈ, ਕੋਈ ਉਹਦੇ ਕਿਤੇ ਪਈ ਆ, ਬਸ ਕੋਈ
ਚਲੋ।
ਜਿਹੜਾ ਜੀ ਆ ਬੰਨਣ ਦਾ ਹੁਣ ਇਹਦਾ ਕਰਕੇ ਨਹੀਂ, ਜਿਹੜਾ ਪਹਿਲੋਂ ਕਿਸਾਨ ਯੂਨੀਅਨ ਆ ਉਹ ਜਾਂਦੀਆਂ ਰਹੀਆਂ ਜੀ ਸਾਡੇ ਨਾਲ, ਜਿਹਦਾ DC ਤੱਕ ਵੀ, SDM ਤੱਕ ਵੀ, ਤਹਿਸੀਲਦਾਰ ਤੱਕ ਵੀ, ਵੀ ਇਹ ਬੰਨ ਬੰਨਣ ਦਾ ਕਰਕੇ ਕਿਸਾਨ
ਹੂੰ।
ਇਹਦੇ ਬੰਨਣ ਤੋਂ ਪਹਿਲਾਂ
ਯੂਨੀਅਨਾਂ ਨਾਲ ਹੀ ਰਹੀਆਂ ਜੀ ਬੰਨਣ ਤੋਂ ਪਹਿਲੋਂ।
ਇਹ ਕਿਹਨਾਂ ਦੇ ਟਾਈਮ ਦਾ ਬੰਨਿਆ ਹੋਇਆ ਬੰਨਿਆ, ਇਹ ਦੱਸਿਆ ਸੀ ਤੁਸੀਂ ਉਦਣ?
ਬਲਵੰਤ ਸਿੰਘ,
ਸਰਦਾਰ ਬਲਵੰਤ ਸਿੰਘ ਹੋਣਾ,
ਬਲਵੰਤ ਸਿੰਘ, ਜਿਹੜੇ ਸਰਦਾਰ ਬਲਵੰਤ ਸਿੰਘ ਖਜ਼ਾਨਾ ਮੰਤਰੀ ਹੁੰਦੇ ਸੀ ਨਾ,
ਸਰਦਾਰ ਬਲਵੰਤ ਸਿੰਘ
ਉਹਨਾਂ ਦੇ ਟਾਈਮ ਦਾ ਹੈ।
ਉਹਨਾਂ ਟਾਈਮ ਦਾ ਉਹ ਕੰਮ ਕਰ ਗਏ ਜਿਹੜੇ ਕਰ ਗਏ,
ਉਹਨਾਂ ਦੇ, ਬਾਕੀ ਤਾਂ
ਅੱਛਾ ਜੀ।
ਮਗਰੋਂ ਕੋਈ ਕਿਸੇ ਨੇ ਏਡੀ ਗੌਰ ਨਹੀਂ ਕੀਤੀ ਜਿੰਨੀਆਂ ਸਰਕਾਰਾਂ ਵੀ ਆਈਆਂ ਜੀ।
ਸਾਰ ਨਹੀਂ ਲਈ। ਠੀਕ ਹੈ ਜੀ। ਪਰ ਉਸ ਦਿਨ ਮੈਂ ਦੇਖਦਾ ਸੀ ਵੀ ਇੱਥੇ ਸੁਖਬੀਰ ਸਿੰਘ ਬਾਦਲ ਹੋਰੀ ਵੀ ਆਏ ਸੀਗੇ, ਉਹ ਵੀ ਆਏ ਸੀਗੇ।
ਹਾਂਜੀ ਹਾਂਜੀ ਹਾਂਜੀ।
ਫਿਰ ਮੇਰੇ ਖਿਆਲ ਨਾਲ ਹੋਰ ਲੀਡਰ ਵੀ ਤੁਹਾਡੇ ਕੋਲ ਆ ਕੇ ਗਏ ਨੇ।
ਦੇਖੋ, ਇਹ ਲੀਡਰ ਤਾਂ ਸਾਰੇ ਆ ਕੇ ਗਏ। ਸੁਖਬੀਰ ਸਿੰਘ ਬਾਦਲ ਨੇ ਜਿਹਦਾ ਵੱਡਾ ਬੰਨ ਬੰਨਣ ਲਈ ਜਿਹੜਾ ਵਾ ਉੱਤੇ ਮਿੱਟੀ ਪਾਉਣ ਲਈ 4000 ਲੀਟਰ 5000 ਲੀਟਰ ਤੇਲ ਤੇ 2 ਲੱਖ ਰੁਪਈਆ ਉਹ ਦੇ ਕੇ ਗਏ ਆ, ਤੇ ਹੋਰ ਕੋਈ ਲੀਡਰ ਨੇ ਏਡੀ
ਹਾਂਜੀ। ਹੂੰ।
ਉਹ ਉਹਨਾਂ ਪਿੰਡਾਂ ਨੂੰ ਵੇਖ ਗਿਆ ਜਿਹੜੇ ਪਰਲੇ ਆ।
ਪਹੁੰਚ ਨਹੀਂ ਕੀਤੀ।
ਚਲੋ ਇੰਨਾ ਵੀ ਉਹਨਾਂ ਦੀ ਉਹ ਇਸ ਵਕਤ ਸਰਕਾਰ 'ਚ ਤੇ ਹੈ ਨਹੀਂ ਗੇ, ਇਹ ਵੀ ਮਤਲਬ ਮੈਂ ਕਹਿੰਦਾ ਵੀ ਚਲੋ ਉਹਨਾਂ ਦਾ ਧੰਨਵਾਦ ਹੀ ਆ ਕਰਨਾ ਬਣਦਾ।
ਹਾਂਜੀ। ਤੇ ਆ ਜੀ ਆਪਣੇ ਲੈਵਲ ਤੇ ਉਹਨਾਂ ਕੀਤਾ ਜੀ, ਬਹੁਤ ਸੋਹਣਾ ਕਰਕੇ ਗਏ। ਚਲੋ ਜੋ ਵੀ ਕੁਛ ਭਾਵੇਂ ਕਿਸੇ ਤਰ੍ਹਾਂ ਵੀ ਉਹਨਾਂ ਕਿਸੇ ਬਾਂਹ ਤੇ ਫੜੀ ਨਾ, ਕੋਈ ਪਹੁੰਚੇ ਤਾਂ ਹੈ ਨਾ।
ਅੱਛਾ ਜੀ। ਓਕੇ।
ਮਾਸਟਰ ਜੀ ਕੀ?
ਪਰ ਸਾਡੇ ਏਰੀਏ ਦੀ ਨਹੀਂ ਇੱਧਰ ਬਾਂਹ ਫੜੀ ਉਹਨਾਂ ਕੋਈ ਵੀ, ਉਹ ਪਰਲੇ ਪਿੰਡਾਂ ਨੂੰ ਦੇ ਕੇ ਗਏ ਆ।
ਜੀ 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 ਹਾਂਜੀ।
ਅੱਜ ਤਾਂ ਹੁਣ ਇਹੀ ਕਹਿੰਦੇ ਵੀ ਇਹ ਚਾਰੇ ਬਸਤੀਆਂ ਜਿਹੜੀਆਂ ਇਕੱਠੀਆਂ ਹੋ ਕੇ ਨਾਲੇ ਕੰਮ ਕਰਨ, ਨਾਲੇ ਇਹ ਲਾਗਲੇ ਪਿੰਡਾਂ 'ਚ ਧੁਰ ਜਲੰਧਰ ਤੱਕ ਇਹ ਆਉਣ, ਪਿੰਡਾਂ ਪਿੰਡਾਂ ਵਿੱਚ ਦੋ ਦੋ ਆਦਮੀ ਉੱਥੋਂ ਪਿੰਡਾਂ ਦੇ ਨਾਲ ਲੈ ਕੇ ਉੱਥੋਂ ਉਗਰਾਹੀ ਕਰਕੇ ਪੈਸੇ ਇਕੱਠੇ ਕਰਕੇ ਇਹਨਾਂ ਨੂੰ ਦਈਏ। ਕੰਮ ਇਹਨਾਂ ਦਾ ਹੁਣ ਪੂਰਾ ਹੀ ਹੋਣਾ ਚਾਹੀਦਾ, ਨਹੀਂ ਤਾਂ ਜਿਹੜਾ ਕੀਤਾ ਉਹਦਾ ਵੀ ਅਰਥ ਨਹੀਂ ਰਹੂਗਾ। ਤੇ ਅਸੀਂ ਸਾਰੇ ਇਲਾਕੇ ਨੂੰ ਵੀ ਬੇਨਤੀ ਕਰਦੇ ਆ ਵੀ ਜਿੰਨਾ ਜਿੰਨਾ ਹਿੱਸਾ ਕੋਈ ਪਾ ਸਕਦਾ ਪਾਓ, ਇਹਨਾਂ ਦਾ ਕੰਮ ਜੇ ਆਰੰਭਿਆ ਤੇ ਪੂਰਾ ਹੋ ਜਾਵੇ। ਤੇ ਤੁਸੀਂ ਹੁਣ ਡਟ ਕੇ ਲੱਗੇ ਰਹੋ, ਕੰਮ ਸਾਰਾ ਆਪਾਂ ਕਰਨਾ ਆ, ਇਹ ਛੱਡਣਾ ਨਹੀਂ ਹੁਣ।
ਬਾਈ ਇੱਕੋ ਹੀ ਬੇਨਤੀ ਆ ਸਾਰਿਆਂ ਨੂੰ ਹੀ, ਇਹ ਇਲਾਕਾ ਹਾਈਲਾਈਟਡ ਨਹੀਂ ਸੀਗਾ ਇਸ ਵਾਰੀ। ਸਾਰਾ ਧਿਆਨ ਪਹਿਲਾਂ sultanpur lodhi ਤੇ ਜਾਂਦਾ, ਉਸ ਤੋਂ ਬਾਅਦ ਮਾਝੇ ਵੱਲ ਚਲਿਆ ਜਾਂਦਾ। ਬਹੁਤ ਸਾਰਾ ਇਲਾਕਾ ਜਿਹੜਾ ਮਾਲਵੇ ਦਾ ਵੀ ਨੁਕਸਾਨਿਆ ਗਿਆ, ਪਰ ਸ਼ਾਇਦ ਮੈਨੂੰ ਲੱਗਦਾ ਆ ਵੀ ਕੁਝ ਇਲਾਕੇ ਇਦਾਂ ਦੇ ਵਿਚਾਰੇ ਰਹਿ ਗਏ ਜਿੱਥੇ ਨਹੀਂ ਪਹੁੰਚ ਹੋਇਆ। ਹੁਣ ਪਹੁੰਚ ਹਰ ਥਾਂ ਸਾਡੇ ਵਰਗੇ ਬਲੌਗਰਾਂ ਨੇ ਨਹੀਂ ਕਰਨੀ ਹੁੰਦੀ। ਸ਼ੁਰੂ ਸ਼ੁਰੂ 'ਚ ਇਹ ਰੌਲਾ ਰਿਹਾ, ਬਲੌਗਰ ਕੀ ਕਰਨ ਜਾਂਦੇ ਬੰਨਾਂ ਦੇ, ਪਰ ਮੈਂ ਉਦੋਂ ਵੀ ਉਹਦੇ ਖਿਲਾਫ ਸੀ। ਮੈਨੂੰ ਇਹ ਸੀਗਾ, ਮੈਨੂੰ ਪਤਾ ਆ ਕਿ ਜਦੋਂ ਹੁਣ ਤਾਂ ਇਹ ਲੋਕ ਜਾਂਦੇ ਪਏ ਆ ਨਾ, ਬਾਅਦ 'ਚ ਇਹਨਾਂ ਕੋਲ ਕਿਸੇ ਨੇ ਨਹੀਂ ਜਾਣਾ, ਇਹਨਾਂ ਦੀ ਬਾਂਹ ਨਹੀਂ ਕਿਸੇ ਨੇ ਫੜਨੀ। ਸੋ ਯਾਰ ਮਸਲਾ ਹੈਗਾ, ਹਾਂਜੀ ਹਾਂਜੀ ਬਿਲਕੁਲ।
ਆਪਣਾ ਨਗਰ ਜਿਹੜਾ ਨਾ ਉਹ ਇਸ ਬੰਨ ਤੇ ਹੀ ਰਹੂਗਾ ਬਸ।
ਸੋ
ਮੇਰੇ ਨਗਰ ਚੋਂ ਜਿੰਨੇ ਪੈਸੇ ਇਕੱਠੇ ਕਰ ਹੋਣਗੇ ਜਾਂ ਮੈਂ ਆਪ ਇਹਨਾਂ ਨੂੰ ਨਾਲ ਲੈ ਕੇ ਸਾਰੀ ਹਿੰਮਤ ਕਰੂੰਗਾ, ਜਿੰਨੀ ਕੁ ਸੇਵਾ ਹੋ ਸਕੇ ਉਹ ਐਸ ਬੰਨ ਲਈ ਹੀ ਕੀਤੀ ਜਾਊਗੀ, ਤਾਂ ਕਿ ਜਿੱਥੇ ਸਾਨੂੰ ਪਤਾ ਹੋਵੇ ਵੀ ਇੱਥੇ ਪੈਸਾ ਲੱਗ ਕੇ ਅਸੀਂ ਇਹ ਕੰਮ ਕਰ ਪਾਏ ਹਾਂ।
ਜੀ
ਥੋੜ੍ਹੇ ਥੋੜ੍ਹੇ ਪੈਸੇ ਕਿਤੇ ਦੇ ਦਿੱਤੇ ਉਹਦਾ ਬੇਅਰਥ ਹੋਵੇ, ਫਿਰ ਗੱਲ ਬਣਨੀ ਨਹੀਂ ਗੀ।
ਸੋ ਬਿਨਾਂ ਸ਼ੱਕ, ਬਿਨਾਂ ਸ਼ੱਕ। ਸੋ ਦੋਸਤੋ, ਆਪੋ ਆਪਣੇ ਇਲਾਕਿਆਂ 'ਚ, ਅਸੀਂ ਨਹੀਂ ਕਹਿੰਦੇ ਵੀ ਤੁਸੀਂ ਉੱਥੇ ਜਾਓ ਜਾਂ ਉੱਥੇ, ਪਰ ਆਪੋ ਆਪਣੇ ਇਲਾਕੇ 'ਚ ਜ਼ਰੂਰ ਜਾਓ। ਤੇ ਜਿਹੜੇ ਜਲੰਧਰ ਜ਼ਿਲ੍ਹੇ ਦੇ ਲੋਕ ਆ, ਜਿਹੜੇ ਨੇੜੇ ਨੇੜੇ ਬੈਠੇ ਨੇ, ਉਹ ਲੋਹੀਆਂ ਤੋਂ ਅੱਗੇ ਆ ਗੱਟਾ ਮੁੰਡੀ ਕਾਸੂ ਪਿੰਡ ਆ, ਇਸ ਪਿੰਡ 'ਚ ਜ਼ਰੂਰ ਪਹੁੰਚੋ। ਨੰਬਰ ਥੱਲੇ ਡਿਸਪਲੇ ਕਰਦੇ ਸੀ, ਬੰਦਿਆਂ ਨੂੰ ਤੁਸੀਂ ਲੋੜ ਪੁੱਛ ਲਓ, ਇਹਨਾਂ ਦੇ ਬੰਨ ਤੇ ਆ ਕੇ ਤੁਸੀਂ ਸੇਵਾ ਹੁੰਦੀ ਦੇਖੋ। ਪਹਿਲਾਂ ਤਾਂ ਜਿੰਨਾ ਕੰਮ ਚੱਲਦਾ ਦੇਖ ਕੇ ਤੁਸੀਂ ਆਪ ਦੀ, ਚਲੋ ਆਪ ਦੇ ਜੋ ਵੀ ਤੁਹਾਡਾ ਮਨ ਕਰਦਾ ਆ ਤੇ ਆਪਣਾ ਉਹ ਇਹਨਾਂ ਦੀ ਹੈਲਪ ਜ਼ਰੂਰ ਕਰਕੇ ਜਾਓ। ਅਸੀਂ ਤੁਹਾਨੂੰ ਇਹੀ ਦੋਏ ਕਰ ਜੋੜ ਕੇ ਅਪੀਲ ਕਰਦੇ ਹਾਂ। ਸੋ ਬਹੁਤ ਸ਼ੁਕਰੀਆ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਜਲੰਧਰ ਜ਼ਿਲ੍ਹੇ ਦੇ ਜਿਹੜੇ NRI ਵੀਰ ਵੀ ਬੈਠੇ ਆ, ਉਹ ਪਲੀਜ਼ ਉਹਨਾਂ ਨੂੰ ਹੱਥ ਜੋੜ ਬੇਨਤੀ ਆ ਵੀ ਜ਼ਰੂਰ ਇਹਨਾਂ ਦੀ ਗੱਲ ਜਿਹੜੀ ਆ ਉਹ ਸੁਣੀ ਜਾਵੇ। ਸੋ ਸਾਡੀ ਇੰਨੀ ਕੁ ਬੇਨਤੀ ਆ, ਪ੍ਰਵਾਨ ਕਰਿਓ ਤੇ ਇੱਕ ਭਾਈਚਾਰਕ ਸਾਂਝ ਦੇ ਤੌਰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਇਹਨਾਂ ਦੀ ਅਪੀਲ ਜਿਹੜੀ ਆ ਉਹ ਅਗਾਂਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਜਾਵੇ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਮਿਲਦੇ ਹਾਂ ਆਪਾਂ ਜਲਦੀ। ਸੋ ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।